2-2000 ਰੁਪਈਆ ਵੀ ਇੱਕ ਇੱਕ ਬੰਦੇ ਤੋਂ ਮਤਲਬ ਕਾਗਜ਼ ਭਰਨ ਦਾ ਉਹ ਟਾਈਪ ਵਾਲੇ ਲਈ ਜਾਂਦੇ। ਚਲੋ ਉਹ ਅਲੱਗ ਵਿਸ਼ਾ ਹੈ। ਜਿਹੜਾ ਸੀ ਚੋਣ ਦਾ ਐਲਾਨ ਹੋਇਆ, ਜਿਹੜੇ ਇਸ ਸਮੇਂ ਆਪਣੇ ਪੰਜਾਬ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਵੀ ਆਮ ਆਦਮੀ ਪਾਰਟੀ ਦਾ ਰਾਜ ਹੈ, ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਦੀ ਰਹਿਨਮਾਈ 'ਚ ਸਾਰਾ ਜਿਹੜਾ ਹੈਗਾ ਰਾਜ ਭਾਗ ਚੱਲ ਰਿਹਾ ਹੈ। ਆਪਣੇ ਪਿੰਡ ਦੇ ਵੀ ਕਈ ਨੁਮਾਇੰਦੇ ਜਿਹੜੇ ਆਪਣੇ ਹਲਕਾ MLA ਦੇ ਆਪਣੇ ਆਪ ਨੂੰ OSD ਵੀ ਕਹਿੰਦੇ ਨੇ, ਪਰ ਇੱਥੇ ਆ ਜਾਓ, ਪਰ ਕਾਨੂੰਨੀ ਤੌਰ ਤੇ ਤਾਂ ਕੋਈ OSD ਨਹੀਂ ਹੈਗੇ, ਇਹ ਵੀ ਤੁਹਾਡੀ ਜਾਣਕਾਰੀ ਲਈ ਦੱਸਾਂ, ਆਪੇ ਬਣੇ OSD ਨੇ ਤੇ ਉਹ ਜਿਹੜੇ ਹੈਗੇ ਨੇ ਵਿਚਰ ਰਹੇ ਨੇ। ਮੈਂ ਬਹੁਤ ਕੋਸ਼ਿਸ਼ ਕੀਤੀ, ਬਹੁਤ ਉਡੀਕ ਕੀਤੀ ਇਸ ਗੱਲ ਦੀ ਕਿ ਉਹ ਜਿਹੜੇ ਸੱਤਾਧਿਰ ਪਾਰਟੀ ਆ, ਉਹਦੇ ਜਿਹੜੇ ਸਾਡੇ ਪਿੰਡ ਪੱਧਰ ਦੇ ਨੁਮਾਇੰਦੇ ਨੇ, ਨੌਜਵਾਨ ਨੇ, ਉਹ ਵੀ ਉਹ ਮੇਰੇ ਨਾਲ ਲਿੰਕ ਕਰਨਗੇ ਵੀ ਅਕਸਰ ਯਾਰ 26 ਸਾਲ ਮੈਨੂੰ ਲੋਕਾਂ ਨੇ ਚੁਣਿਆ, ਇੰਨੀ ਕੁ ਤਾਂ ਮੇਰੀ ਕੀਮਤ ਹੋਵੇ ਵੀ ਜਿਹੜਾ ਹੈਗਾ ਮੇਰਾ ਮਸ਼ਵਰਾ ਤਾਂ ਲਿਆ ਜਾਵੇ। ਮੈਂ ਇਸ ਗੱਲ ਲਈ ਉਡੀਕ ਕਰਦਾ ਰਿਹਾ ਵੀ ਮੈਨੂੰ ਬੁਲਾਉਣਗੇ, ਬੁਲਾ ਕੇ ਮੇਰੇ ਨਾਲ ਮਸ਼ਵਰਾ ਕਰਨਗੇ ਵੀ ਬਾਪੂ ਦੱਸ ਚੋਣ ਆ ਗਈ ਵੀ ਹੁਣ ਕਿਵੇਂ ਕਰਨਾਗਾ। ਤੇ ਮੈਂ ਪ੍ਰਮਾਤਮਾ ਕਸਮ ਮੈਂ ਇਹੀ ਕਹਿਣਾ ਸੀਗਾ ਵੀ ਸਾਰੇ ਲੋਕਾਂ ਨੂੰ ਇਕੱਠੇ ਕਰ ਲਓ, ਜਿੱਥੇ ਮਰਜ਼ੀ ਕਰ ਲਓ, ਕਿਸੇ ਦੇ ਘਰ ਕਰ ਲਓ, ਕਿਸੇ ਮੋਹਤਬਰ ਦੇ ਕਰ ਲਓ, ਸਾਂਝੀ ਥਾਂ ਤੇ ਕਰ ਲਓ। ਤੇ ਜਿਹੜਾ ਹੈਗਾ ਵੀ ਆਪਦਾ, ਮੈਂ ਤਾਂ ਨਹੀਂ ਹੁਣ ਸਰਪੰਚੀ ਕਰਨੀ, ਮੈਂ ਤਾਂ ਬਹੁਤ ਕਰ ਲਈ। ਮੈਂ ਤਾਂ ਜ਼ਿੰਦਗੀ ਦਾ ਤਕਰੀਬਨ ਅੱਧਾ ਹਿੱਸਾ, 62 ਸਾਲ ਦੀ ਮੇਰੀ ਉਮਰ ਆ, 26 ਸਾਲ ਮੈਂ ਮੋਹਰ ਲਾਉਂਦਾ ਰਿਹਾ, 6 ਸਾਲ ਮੈਂ ਚੇਅਰਮੈਨ ਰਿਹਾ। ਵਾਹਿਗੁਰੂ ਨੇ ਕਿਰਪਾ ਕੀਤੀ, ਸਫਲਤਾਪੂਰਵਕ ਸਿਰੇ ਚੜ੍ਹ ਗਈ। ਤੇ ਮੈਂ ਤਾਂ ਹੁਣ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਕਹਿ ਕੇ ਫਤਿਹ ਬੁਲਾਉਣਾ ਵੀ ਤੁਸੀਂ ਜਿਹਨੂੰ ਮਰਜ਼ੀ ਆ, ਜਿਹੜਾ ਵੀ ਜਾਇਜ਼ ਤੇ ਕਾਬਲ ਇਨਸਾਨ ਹੋਵੇ ਉਹਨਾਂ ਨੂੰ ਲਾਗੇ ਲਾਓ। ਪਰ ਮੈਨੂੰ ਦੁੱਖ ਹੈ ਇਸ ਗੱਲ ਦਾ, ਜਿੱਥੇ ਮਰਜ਼ੀ ਆ ਤੂੰ ਬਹਿ ਕੇ ਗੱਲ ਵੀ ਕਰ ਲੈ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਹੈ ਇਸ ਗੱਲ ਦਾ ਕਿ ਉਹਨਾਂ ਨੇ ਇੱਕ ਸ਼ਬਦ ਵੀ ਮੇਰੇ ਨਾਲ ਸਾਂਝਾ ਨਹੀਂ ਕੀਤਾ, ਜਾਂ ਮੇਰੇ ਕਿਸੇ ਜਿਹੜੇ ਮੇਨ ਸਲਾਹੀਏ ਨੇ, ਜਿਨ੍ਹਾਂ ਨੇ 30 ਸਾਲ ਮੈਨੂੰ ਗਾਈਡ ਕੀਤਾ, 31 ਸਾਲ ਮੈਨੂੰ ਗਾਈਡ ਕੀਤਾ, ਨਾ ਉਹਨਾਂ ਨਾਲ ਕਿਸੇ ਨਾਲ ਮਸ਼ਵਰਾ ਕੀਤਾ, ਨਾ ਹੀ ਕਿਸੇ, ਜੇ ਆਪਾਂ ਸਿੱਧੇ ਸ਼ਬਦਾਂ 'ਚ ਕਹੀਏ ਵੀ ਜਿਹੜੇ ਮੇਰੇ ਗਰੁੱਪ ਦੇ ਬੰਦੇ ਨੇ, ਜਿਹੜੇ ਮੇਰੇ ਗਰੁੱਪ ਦੇ ਲੋਕ ਨੇ, ਤੁਸੀਂ ਸਾਰੇ, ਨਾ ਹੀ ਇਹਨਾਂ ਨਾਲ ਕਿਸੇ ਨਾਲ ਮਸ਼ਵਰਾ ਕੀਤਾ ਤੇ ਜਿਹੜਾ ਸੀ ਆਪ ਹੀ ਉਹ ਐਲਾਨ ਕਰਤਾ। ਤੇ ਇਸ ਗੱਲ ਦਾ ਮੈਨੂੰ ਦਿਲੋਂ ਦੁੱਖ ਹੋਇਆ। ਮੈਂ ਤੁਹਾਨੂੰ ਸੱਚ ਕਹਿਣਾ ਵੀ ਯਾਰ ਬੰਦਾ 26 ਸਾਲ ਸੇਵਾ ਕੀਤੀ ਹੋਵੇ ਤੇ ਉਹਦਾ ਮੁੱਲ ਕੋਈ ਪਾਵੇ ਹੀ ਨਾ।
ਇਹ ਤਾਂ ਗਲਤ ਗੱਲ ਆ। ਜੇ ਕਿਸੇ ਦਾ ਚਾਹ ਦਾ ਕੱਪ ਵੀ ਕਿਸੇ ਦਿਨ ਕਿਸੇ ਨੇ ਪਿਆਰ ਨਾਲ ਪਿਆਇਆ ਹੋਵੇ ਨਾ, ਉਹ ਵੀ ਯਾਦ ਰਹਿੰਦਾ ਗਾ। ਆ ਜਾ ਮੀਆਂ, ਆ ਜਾ, ਇੱਥੇ ਆ ਜਾ।